ਲਓ ਜੀ ਦੋਸਤੋ, ਅੱਜ ਤੁਹਾਨੂੰ ਅਸੀਂ ਉਸ ਖਿਡਾਰੀ ਨਾਲ ਮਿਲਾ ਰਹੇ ਹਾਂ ਜਿਹੜਾ ਕਿ ਬਚਪਨ ਤੋਂ ਲੈ ਕੇ ਜਵਾਨੀ ਤੱਕ ਖੇਡਦਾ ਰਿਹਾ। ਤੱਕ ਕਿਉਂ ਕਿਹਾ? ਕਿਉਂਕਿ ਪਿਛਲੇ ਸਮੇਂ ਤੋਂ ਮੈਚਾਂ ਦੇ ਵਿੱਚ ਤੇ ਆਲੇ ਦੁਆਲੇ ਰਸਤੇ ਤੋਰਨ ਫੇਰਨ ਮਿੱਤਰਾਂ ਦੇ ਵਿੱਚ ਨਹੀਂ ਦੇਖਿਆ ਗਿਆ ਦੁੱਲਾ ਗੋਬਿੰਦਪੁਰਾ। ਤੇ ਮਿਲਦੇ ਆਂ ਬਾਈ ਦੁੱਲਾ ਗੋਬਿੰਦਪੁਰਾ। ਬੜੀ ਚਰਚਾ ਸੀ ਦੁੱਲਾ ਸਿੰਘ ਗੋਬਿੰਦਪੁਰਾ ਦੀ ਵੀ ਇਹਨਾਂ ਨੇ ਬੜੀਆਂ ਕਬੱਡੀ ਦੇ ਵਿੱਚ ਰੇਡਾਂ ਪਾਈਆਂ ਤੇ ਬੜਾ ਹੀ ਛੋਟੀ ਉਮਰ 'ਚ ਨਾਮ ਵੀ ਖੱਟਿਆ ਸੀਗਾ। ਅੱਜ ਇਹਨਾਂ ਨੂੰ ਮਿਲਦੇ ਆਂ। ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਠੀਕ ਠਾਕ ਹੋ?
ਵਧੀਆ ਵਧੀਆ, ਤੁਸੀਂ ਦੱਸੋ?
ਦੁੱਲਾ ਜੀ, ਤੁਹਾਡੇ ਬਾਰੇ ਅਸੀਂ ਕਬੱਡੀ ਦੀਆਂ ਗੱਲਾਂ ਸੁਣਦੇ ਰਹਿੰਦੇ ਹਾਂ ਨਾ, ਤੁਹਾਡੀ ਅਸੀਂ ਕਬੱਡੀ ਦੇ ਮੈਚ ਵੀ ਦੇਖਦੇ ਰਹਿੰਦੇ ਹਾਂ।
ਹਾਂਜੀ ਹਾਂਜੀ।
ਤਾਂ ਤੁਸੀਂ ਕਦੋਂ ਤੋਂ ਕਬੱਡੀ ਖੇਡਣੀ ਸ਼ੁਰੂ ਕੀਤੀ ਤੇ ਹੁਣ ਥੋੜਾ ਜਿਹਾ ਸਾਇਲੈਂਟ ਦਾ ਰਹਿਣ ਦਾ ਕਾਰਨ ਕੀ ਹੈ?
ਮੈਂ ਮੈਂ ਬਈ ਪਹਿਲਾਂ ਛੋਟਾ ਹੁੰਦੇ ਖੇਡਦਾ ਸ਼ੁਰੂ ਤੋਂ ਹੀ, ਸ਼ੌਂਕ ਸੀ ਮੈਨੂੰ, ਅਤੇ ਬਾਅਦ 'ਚ ਮੈਂ ਟੂਰਨਾਮੈਂਟ ਮੈਚ ਮੂਚ ਦੋ ਹਜ਼ਾਰ ਸੋਲਾਂ 'ਚ ਲੱਗਿਆ ਖੇਡਣ।
ਹੂੰ ਦੋ ਹਜ਼ਾਰ ਸੋਲਾਂ ਦੇ ਵਿੱਚ
ਹਾਂਜੀ, ਉਦੋਂ ਪਚਵੰਜਾ ਕਿਲੋ ਸਟਾਰਟ ਕੀਤੀ ਖੇਡਣੀ।
ਪਚਵੰਜਾ ਕਿਲੋ 'ਚ।
ਹਾਂਜੀ।
ਤੇ ਉਦੋਂ ਫਿਰ ਤੁਸੀਂ ਜਦੋਂ ਕਬੱਡੀ ਖੇਡਦੇ ਹੋ ਤਾਂ ਤੁਸੀਂ ਕਿਸੇ ਤੋਂ ਇਹ ਸਿੱਖਿਆ ਲਿੱਤੀ?
ਹਾਂਜੀ ਹਾਂਜੀ ਬਾਈ, ਆਪਣਾ ਉਸਤਾਦ ਦੁੱਲਾ ਬੱਗਾ ਪਿੰਡ ਅਤੇ ਪੰਮਾ ਗਾਂਧਰਾਂ ਵਾਲੇ।
ਤੁਹਾਡਾ ਉਸਤਾਦ ਦੁੱਲਾ
ਬੱਗਾ ਪਿੰਡ ਅਤੇ ਪੰਮਾ ਉਸਤਾਦ ਗਾਂਧਰਾਂ।
ਅੱਛਾ, ਤੁਸੀਂ ਦੋ ਉਸਤਾਦਾਂ ਤੋਂ ਇਹਦੀ।
ਹੂੰ ਦੱਸਦੇ ਰਹੇ ਹਾਂ, ਗਾਈਡ ਕਰਦੇ ਆਪਾਂ ਨੂੰ ਪੂਰਾ ਦੋਨੇ।
ਤੇ ਅੱਜ ਜਿਵੇਂ ਹੁਣ ਤੁਸੀਂ ਮਤਲਬ ਜਿਹੜਾ ਇਹ ਹੁਣ ਖੇਡਣਾ ਪਿੱਛੇ ਸਾਇਲੈਂਟ ਜੇ ਹੈਗਾ ਕੰਮ, ਜਾਂ ਮੈਂ ਕਿਸੇ ਮੈਚਾਂ ਵਗੈਰਾ 'ਚ ਤੁਹਾਨੂੰ ਨਹੀਂ ਦੇਖਿਆ, ਇਹਦਾ ਕੀ ਰੀਜ਼ਨ ਹੈ ਜੀ?
ਹਾਂਜੀ। ਇਹ ਮੇਰੀ ਇੰਜਰੀ ਹੈਗੀ ਗੋਡੇ 'ਤੇ। ਸੀਜ਼ਨ ਮੈਂ ਵਧੀਆ ਖੇਡਿਆ ਜੀ, ਹੁਣ ਮੇਰੇ ਪਿੱਛੇ ਜੇ ਪਹਿਲਾਂ ਮੈਚ ਹੀ ਖੇਡਿਆ, ਪਹਿਲਾਂ ਲਾਸਟ 'ਤੇ ਮੇਰੀ ਕੂਹਣੀ ਟੁੱਟ ਗਈ ਸੀ।
ਹੂੰ
ਉਹ ਤਿੰਨ ਮਹੀਨਿਆਂ 'ਚ ਰਿਕਵਰੀ ਕੀਤੀ। ਪਹਿਲਾਂ ਉਹਦਾ ਆਪਰੇਟ ਹੋਣਾ ਸੀ, ਫਿਰ ਇੱਦਾਂ ਹੀ ਸਹੀ ਹੋ ਗਈ। ਡਾਕਟਰ ਨੇ ਵੀ ਹੱਡੀ ਵਿੱਚ ਹੀ ਭੁਰ ਗਈ ਕੂਹਣੀ ਵਾਲੀ, ਜਿਹੜੀ ਟੁੱਟ ਗਈ ਅਲੱਗ ਜੁੜ ਗਈ ਸੀ।
ਠੀਕ ਹੈ।
ਅਤੇ ਉਹ ਤੋਂ ਬਾਅਦ ਮੈਂ ਪਹਿਲਾਂ ਮੈਚ ਖੇਡਿਆ, ਫਿਰ ਮੇਰੇ ਗੋਡੇ ਦੀ ਵਾਸ਼ਲ ਅਤੇ ਲੀਗਾਮੈਂਟ ਟੁੱਟ ਗਏ।
ਅੱਛਾ, ਲਿਗਾਮੈਂਟ ਟੁੱਟ ਗਏ ਸੀ, ਜਾਣੀ ਤੁਹਾਨੂੰ ਸੱਟਾਂ ਫੇਟਾਂ ਨੇ ਹੀ ਘੇਰ ਕੇ ਰੱਖਿਆ।
ਹਾਂਜੀ। ਹਾਂ ਬਈ, ਅੱਠ ਸਾਲ, ਅੱਠ ਵਾਰ, ਅੱਠਵੀਂ ਵਾਰ ਸੱਟ ਵੱਜ ਗਈ ਹੁਣ ਮੇਰੇ। ਲਗਾਤਾਰ ਕੋਈ ਗੈਪ ਨਹੀਂ ਵਿੱਚ, ਲਗਾਤਾਰ ਹੀ ਵੱਜਦੀ। ਜਦੋਂ ਫਿੱਟ ਹੋਈਦਾ, ਵਧੀਆ ਖੇਡਣ ਲੱਗਦੇ ਆ, ਉਦੋਂ ਨੂੰ ਮੇਰੇ ਸੱਟ ਵੱਜ ਜਾਂਦੀ।
ਹੂੰ ਹੂੰ
ਜ਼ਿਆਦਾ ਮੇਰੇ ਗੋਡਿਆਂ 'ਤੇ ਹੀ ਵੱਜਦੀਆਂ, ਗੋਡਿਆਂ ਦੇ ਲੀਗਾਮੈਂਟ ਟੁੱਟਦੇ।
ਤੇ ਤੁਹਾਨੂੰ ਜਿਹੜੇ ਸਾਡੇ ਖੇਡ ਪ੍ਰੇਮੀ ਨੇ ਉਹ ਯਾਦ ਕਰਦੇ ਨੇ, ਤਾਂ ਫਿਰ ਤੁਸੀਂ ਉਹਨਾਂ ਨਾਲ ਟੱਚ ਕਿਵੇਂ ਰਹਿ ਰਹੇ ਹੋ?
ਟੱਚ ਹੁਣ ਬਾਈ ਕੋਈ ਨਹੀਂ, ਘਰੇ ਬੈਠੇ ਹੁਣ ਤਾਂ ਵਾਹਵਾ ਹੋ ਗਿਆ ਡੇਢ ਮਹੀਨੇ ਵਾਂਗੂ ਘਰੇ ਬੈਠੇ ਨੂੰ, ਜਿੱਦੇ ਸੱਟ ਲੱਗੀ ਹੈ।
ਜਾਣੀ ਘਰ ਦੀਆਂ ਵੀ ਬੜੀਆਂ ਮਜਬੂਰੀਆਂ ਹੈ ਨਾ।
ਹਾਂ ਹਾਂ ਬਈ।
ਤੇ ਘਰ ਪਰਿਵਾਰ ਦੇ ਵਿੱਚ ਕੌਣ ਕੌਣ ਨੇ ਤੁਹਾਡੇ?
ਘਰ 'ਚ ਮੇਰੀ ਮਾਤਾ ਅਤੇ ਮੇਰਾ ਬ੍ਰਦਰ।
ਤੁਹਾਡੀ ਮਾਤਾ ਤੇ ਤੁਹਾਡੇ ਤੁਹਾਡੇ ਫਾਦਰ ਸਾਹਿਬ?
ਉਹਦੀ ਡੈਥ ਹੋਈ।
ਅੱਛਾ, ਤੁਹਾਡੇ ਫਾਦਰ ਸਾਹਿਬ ਦੀ ਮੌਤ ਹੋ ਚੁੱਕੀ ਹੈ ਨਾ।
ਹਾਂਜੀ।
ਤੇ ਤੁਸੀਂ ਸ਼ਾਦੀ, ਤੁਹਾਡੀ ਸ਼ਾਦੀ ਨਹੀਂ ਹੋਈ ਹਜੇ ਤੱਕ।
ਨਹੀਂ। ਨਹੀਂ ਹੋਈ।
ਚਲੋ, ਪਤਾ ਕੀ ਹੈ, ਵੇਖੋ ਜੀ, ਤੁਸੀਂ ਬਹੁਤ ਸੋਹਣਾ ਤੇ ਬਹੁਤ ਹੀ ਨਾਮ ਨਾਲ ਖੱਟਿਆ, ਪਰ ਮੈਂ ਜਿਹੜੇ ਸਾਡੇ ਚਾਹੁਣ ਵਾਲੇ ਨੇ ਕਬੱਡੀ ਨੂੰ ਹੈ ਨਾ, ਉਹਨਾਂ ਨੂੰ ਵੀ ਵੀ ਤੁਹਾਡੇ ਸਾਡੇ ਇਸ ਮਾਧਿਅਮ ਰਾਹੀਂ ਜ਼ਰੂਰ ਕਹੂੰਗਾ ਵੀ ਇਸ ਤਰ੍ਹਾਂ ਦੇ ਜਿਹੜੇ ਖਿਡਾਰੀ ਨੇ, ਜਿਵੇਂ ਕੋਈ ਸਮਾਂ ਆਉਂਦਾ ਖੇਡਣ ਦਾ ਤਾਂ ਉਦੋਂ ਸੱਟ ਵੱਜ ਜਾਂਦੀ ਹੈ।
ਹਾਂਜੀ।
ਤਾਂ ਇੱਕ ਤਾਂ ਇਹਨਾਂ ਖੇਡ ਪ੍ਰੇਮੀਆਂ ਨੂੰ ਮੈਂ ਕਹੂੰਗਾ ਵੀ ਦੁੱਲਾ ਗੋਬਿੰਦਪੁਰਾ ਦੀ ਜਿਵੇਂ ਕੋਈ ਪਰਸ ਪਰਸਨਲੀ ਤੌਰ ਤੇ ਮੈਂ ਉਹਨੂੰ ਕਹੂੰਗਾ ਵੀ ਮਦਦ ਕੀਤੀ ਜਾਵੇ। ਤਾਂ ਨਾਲ ਜਿਹੜੇ ਸਾਡੇ ਨਾਲ ਮਤਲਬ ਤੁਹਾਡੇ ਦੋਸਤ ਮਿੱਤਰ ਹੋਰ ਵੀ ਨੇ ਹਨਾ, ਤੇ ਖੇਡ ਪ੍ਰੇਮੀ ਵੀ ਸਾਡੇ ਨਾਲ ਜੁੜੇ ਨੇ, ਤੁਹਾਡੇ ਇੱਥੇ ਪਰਿਵਾਰ ਦੇ ਵਿੱਚ ਪਹੁੰਚੇ ਹੋਏ ਤੁਹਾਨੂੰ ਮਿਲਣ ਵਾਸਤੇ, ਤਾਂ ਆਪਾਂ ਖੇਡ ਪ੍ਰੇਮੀਆਂ ਨੂੰ ਵੀ ਮਿਲਦੇ ਆਂ ਵੀ ਇਹਨਾਂ ਦੀ ਤੁਹਾਡੀ ਖੇਡ ਕਿੱਦਾਂ ਦੀ ਲੱਗੀ, ਆਪਾਂ ਉਹਨਾਂ ਨੂੰ ਪੁੱਛਦੇ ਆਂ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਬਾਈ ਜੀ ਸਤਿ ਸ਼੍ਰੀ ਅਕਾਲ ਜੀ, ਠੀਕ ਠਾਕ ਹੋ?
ਸਤਿ ਸ਼੍ਰੀ ਅਕਾਲ ਜੀ। ਠੀਕ ਠਾਕ ਜੀ।
ਤੇ ਅਸੀਂ ਅੱਜ ਦੁੱਲਾ ਜੀ ਨੂੰ ਪਹੁੰਚੇ ਸੀ ਮਿਲਣ ਵਾਸਤੇ, ਤਾਂ ਇਹਨਾਂ ਦੀ ਬੜੀ ਹੀ ਅੱਛੀ ਇਹਨਾਂ ਨੇ ਖੇਡ ਦਿਖਾਈ ਹੁਣ ਤੱਕ।
ਹਾਂਜੀ ਹਾਂਜੀ ਹਾਂਜੀ।
ਤਾਂ ਤੁਸੀਂ ਇਹਨਾਂ ਨੂੰ ਮਤਲਬ ਕਿੰਨਾ ਅੱਜ ਕਿਵੇਂ ਇਹਨਾਂ ਨਾਲ ਮੇਲ ਮਿਲਾਪ ਹੋਇਆ ਤੁਹਾਡਾ?
ਮੈਂ ਇਹਨਾਂ ਨੂੰ ਜਾਣਦਾ ਜੀ ਚੰਗੀ ਤਰ੍ਹਾਂ, ਬਹੁਤ ਵਧੀਆ ਖੇਡਦੇ ਆ।
ਹੂੰ
ਇਹ ਤਿਆਰੀ ਲਾਉਂਦੇ ਆ ਡੀ ਏ ਵੀ ਕਾਲਜ ਦੇ ਵਿੱਚ ਮਦਨ ਲਾਲ ਜੀ ਕੋਚ ਕੋਲੋਂ।
ਠੀਕ ਹੈ। ਹੂੰ
ਜਦੋਂ ਇਹ ਤਿਆਰੀ ਲਾ ਲੈਂਦੇ ਆ, ਜਦੋਂ ਐ ਮਤਲਬ ਲੱਗਦਾ ਵੀ ਹੁਣ ਸੀਜ਼ਨ ਖੇਡਣਾ, ਉਦੋਂ ਸੱਟ ਲੱਗ ਜਾਂਦੀ ਹੈ।
ਹੂੰ ਹੂੰ
ਇਹਦੀ ਮਾੜੀ ਕਿਸਮਤ।
ਠੀਕ ਹੈ।
ਇੱਕ ਤਾਂ ਘਰ ਦੇ ਹਾਲਾਤ ਇੱਦਾਂ ਦੇ ਆ ਵਿਚਾਰੇ ਦੇ ਕਿ ਸਪੋਰਟ ਹੈ ਨਹੀਂ, ਸਾਰਾ ਇਹਨੇ ਕਰਨਾ, ਕੁੜੀਆਂ ਵਿਆਹੀਆਂ ਦੋ, ਮਤਲਬ ਪਹਿਲਾਂ ਮਾੜੇ ਮੋਟੇ ਪੈਸੇ ਕਬੱਡੀ ਤੋਂ ਆਉਂਦੇ ਸੀਗੇ, ਚਲੋ ਉਹਦਾ ਘਰ ਚਲਾਈ ਗਿਆ।
ਹੂੰ ਹੂੰ
ਅਤੇ ਹੁਣ ਇਹਨੂੰ ਐਂ ਸੀ ਮੈਂ ਪੂਰਾ ਮਤਲਬ ਓਪਨ ਦੇ ਵਿੱਚ ਖੇਡ ਰਿਹਾ ਵਧੀਆ।
ਅੱਛਾ, ਭੱਜ ਖੇਡ ਰਹੇ
ਹਾਂਜੀ, ਇਹਨੇ ਦੁੱਲਾ ਬੱਗਾ ਪਿੰਡ ਮਤਲਬ ਉਹਨਾਂ ਨੇ ਇਹਨੂੰ ਗਾਈਡ ਕਰਦੇ ਨੇ ਉਸਤਾਦ ਜੀ।
ਉਸਤਾਦ ਜੀ ਇਹਨਾਂ ਦੇ।
ਹਾਂਜੀ। ਅਤੇ ਹੁਣ ਵਿਚਾਰੇ ਫਿਰ ਸੱਟ ਵੱਜ ਗਈ, ਹੁਣ ਗੋਡੇ ਦਾ ਆਪਰੇਸ਼ਨ ਕਰਾਉਣਾ, ਹੁਣ ਪੈਸੇ ਤੋਂ ਬਹੁਤ ਤੰਗ ਹੈ।
ਠੀਕ ਹੈ, ਵੈਸੇ ਤਾਂ ਤੰਗ ਹੈ। ਠੀਕ ਹੈ।
ਹੁਣ ਇਹ ਵੇਟ ਕਰ ਰਿਹਾ ਕਿ ਉਹ ਚੱਲੇ ਕਾਰਡ ਜਿਹੜਾ ਆਹ ਹਾਂ ਪੰਜ ਲੱਖ ਵਾਲਾ ਜਿਹੜਾ ਕਾਰਡ ਚੱਲਦਾ, ਉਹਦੀ ਵੇਟ ਕਰਦਾ, ਉਹਦੀ ਕੋਈ ਡੇਟ ਨਹੀਂ ਮਿਲ ਰਹੀ।
ਪ੍ਰਧਾਨ ਮੰਤਰੀ ਯੋਜਨਾ ਸਕੀਮਾਂ ਜਿਹੜੀਆਂ ਚੱਲ ਰਹੀਆਂ,
ਹੁਣ ਆਪਰੇਟ ਕਰਾ ਲੈਂਦਾ ਤਾਂ ਚਲੋ ਲਾਸਟ ਸੀਜ਼ਨ ਖੇਡ ਲੈਂਦਾ ਪਿੱਛੋਂ ਹੋਰ ਮਹੀਨੇ ਬਾਅਦ।
ਜਾਣੀ ਤੁਹਾਡਾ ਕਹਿਣ ਦਾ ਮਤਲਬ ਇਹ ਹੈ ਵੀ ਜਿਹੜੇ ਇਸ ਤਰ੍ਹਾਂ ਦੇ ਖਿਡਾਰੀ ਹੈ, ਸਾਨੂੰ ਉਹਨਾਂ ਦੀ ਸਪੋਰਟ ਵੀ ਕਰਨੀ ਚਾਹੀਦੀ ਹੈ ਤੇ ਨਾਲ ਨਾਲ ਇਹਨਾਂ ਨੂੰ ਮਤਲਬ ਜੋ ਇਹਨਾਂ ਦੇ ਪਰਿਵਾਰ ਨਾਲ ਮਤਲਬ ਸੰਬੰਧ ਦਾ ਜੇ ਤੁਹਾਡੀ ਆਉਣੇ ਜਾਣੇ ਤੁਸੀਂ, ਤਾਂ ਮਤਲਬ ਇਹਨਾਂ ਦਾ ਸਾਰਾ ਸਿਸਟਮ ਚਲਾਉਣਾ ਚਾਹੀਦਾ। ਤੇ ਜਦੋਂ ਦੁੱਲਾ ਜੀ ਤੁਹਾਡੇ ਨਾਲ ਹੀ ਸਾਂਝੀ ਕਰ ਲਈ ਗੱਲ ਵੀ ਜਿਵੇਂ ਤੁਸੀਂ ਬਾਹਰ ਕਬੱਡੀ ਵਗੈਰਾ ਖੇਡਣ ਤੁਸੀਂ ਜਾਂਦੇ ਹੋ ਹਨਾ, ਤਾਂ ਉਦੋਂ ਫਿਰ ਜਿਹੜੀ ਟੀਮ ਹੈ ਤੁਹਾਡੀ, ਤਾਂ ਉਹ ਫਿਰ ਤੁਹਾਡੇ ਕੋਲ ਕੋਈ ਸਾਧਨ ਹੈ ਜਾਣ ਵਾਸਤੇ ਰੱਖਿਆ ਹੋਇਆ?
ਹਾਂਜੀ। ਹਾਂਜੀ ਬਾਈ। ਹਾਂ ਬਈ, ਹਾਂ ਪਹਿਲਾਂ ਮੋਟਰਸਾਈਕਲ 'ਤੇ ਹੀ ਜਾਂਦੇ ਸੀ ਠੰਡਾ ਠੁੰਡਾ 'ਚ ਜੀ। ਐਤਕੀ ਪਿੱਛੇ ਵਧੀਆ ਮੈਚ ਖੇਡੇ ਸੀ, ਗੱਡੀ ਲੈ ਲਈ ਸੀ ਪੈਸੇ ਜੋੜ ਕੇ।
ਅੱਛਾ,
ਹਾਂਜੀ, ਵਧੀਆ ਪੈਸੇ ਲੈ ਲਈਦੇ ਸੀਗੇ ਅਤੇ ਗੱਡੀ ਗੁੱਡੀ ਲੈ ਲਈ ਸੀ, ਘਰ ਦਾ ਵੀ ਵਧੀਆ ਚੱਲ ਪਿਆ ਸੀਗਾ, ਵਧੀਆ ਪੰਜ ਸੱਤ ਹਜ਼ਾਰ ਰੋਜ਼ ਦਾ ਬਚ ਜਾਂਦਾ ਸੀਗਾ।
ਠੀਕ ਹੈ।
ਹਾਂਜੀ।
ਜਿਵੇਂ ਮਾਤਾ ਨੇ ਦੱਸਿਆ, ਜਿਵੇਂ ਤੁਸੀਂ ਛੋਟੇ ਹੁੰਦੇ ਤਾਂ ਕਹਿੰਦੀ ਮਾਤਾ ਵੀ ਐਡਾ ਕੁ ਜਦੋਂ ਹੁੰਦਾ ਸੀਗਾ ਦੁੱਲਾ, ਤਾਂ ਉਹ ਕਹਿੰਦੇ ਵੀ ਨੇੜੇ ਆ ਨੇੜੇ ਪਿੰਡਾਂ 'ਚ ਤਾਂ ਤੁਰ ਕੇ ਵੀ ਖੇਡਣ ਚਲੇ ਜਾਂਦੇ ਸੀਗੇ।
ਹਾਂਜੀ ਹਾਂਜੀ। ਹਾਂ ਹਾਂ ਵਗ ਜਾਂਦੇ ਸੀ ਬਾਈ, ਭੱਜ ਭੁੱਜ ਕੇ ਵਾਧੂ।
ਇਹ ਇਸ ਆਪਣੇ ਪਿੰਡ ਦੇ ਹੀ ਨੌਜਵਾਨ ਤੁਹਾਡੇ ਨਾਲ ਖੇਡਦੇ ਆ ਕਿ
ਨਹੀਂ, ਮੈਂ ਹੁਣ ਆਪਣੇ ਪਿੰਡ 'ਚ ਇੱਕ ਮੈਂ ਅਤੇ ਇੱਕ ਮੇਰੇ ਤਾਏ ਦਾ ਮੁੰਡਾ ਗੁਰਪ੍ਰੀਤ, ਬਸ ਦੋ ਹੀ ਆ, ਹੋਰ ਹੈ ਨਹੀਂ।
ਆਪਣੇ ਪਿੰਡ ਵਿੱਚ ਉਨੀ ਟੀਮ ਨਹੀਂ ਹੈਗੀ ਤੁਹਾਡੇ 'ਚ?
ਨਹੀਂ, ਹੈ ਨਹੀਂ।
ਮਿਲਦੇ ਆ ਬਾਈ ਦੁੱਲੇ ਦੀ ਮਾਤਾ ਨੂੰ, ਕਰਦੇ ਆ ਉਹਨਾਂ ਨਾਲ ਵੀ ਗੱਲਾਂ ਬਾਤਾਂ, ਦੁੱਲੇ ਦੀ ਜ਼ਿੰਦਗੀ ਬਾਰੇ ਵੀ ਪੁੱਛਾਂਗੇ ਤੇ ਦੁੱਲੇ ਦੇ ਖੇਡ ਬਾਰੇ ਵੀ ਮਾਤਾ ਜੀ ਨਾਲ ਕਰਾਂਗੇ। ਮਾਤਾ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਪੁੱਤ।
ਮਾਤਾ ਠੀਕ ਠਾਕ ਹੋ?
ਮੈਂ ਠੀਕ ਪੁੱਤ, ਵਧੀਆ।
ਹਾਂ। ਮਾਤਾ ਜੀ, ਤੁਹਾਡੇ ਪੁੱਤਰ ਦੁੱਲਾ ਜੀ ਜਿਵੇਂ ਕਬੱਡੀ ਦੇ ਖਿਡਾਰੀ ਨੇ ਹਨਾ, ਨੇੜੇ ਨੇੜੇ ਪਿੰਡਾਂ ਦੇ ਵਿੱਚ ਇਹਨਾਂ ਦਾ ਨਾਂ ਹੈਗਾ ਗਾ।
ਹਾਂ। ਹਾਂ ਹਾਂ ਪੁੱਤ। ਹਾਂ ਹਾਂ ਪੁੱਤ, ਹੈ।
ਤਾਂ ਜਿਹੜੇ ਦੁੱਲਾ ਜੀ ਨਾਲ ਮੇਰੀ ਇੱਕ ਦੋ ਵਾਰੀ ਪਹਿਲਾਂ ਵੀ ਗੱਲਬਾਤ ਹੁੰਦੀ ਰਹੀ, ਤਾਂ ਕਦੋਂ ਤੋਂ ਇਹਨਾਂ ਨੂੰ ਇਹ ਸ਼ੌਕ ਪਿਆ ਤਾਂ ਕਿਵੇਂ ਇਹ ਖੇਡਣ ਲੱਗੇ?
ਹਾਂ ਪੁੱਤ।
ਇਹ
ਇਹ ਪੁੱਤ ਬਚਪਨੇ ਤੋਂ ਪਿਆ ਇਹਨੂੰ ਸ਼ੌਂਕ, ਅੱਠਵੀਂ ਚ ਸੀਗਾ।
ਅੱਠਵੀਂ ਕਲਾਸ ਪੜ੍ਹਦੇ ਸੀ?
ਹਾਂ, ਅੱਠਵੀਂ ਚ ਪੜ੍ਹਦੇ ਸੀ ਪੁੱਤ।
ਹੂੰ।
ਤੇ ਉਦੋਂ ਤੋਂ ਇਹਨੂੰ ਸ਼ੌਂਕ ਪਿਆ ਪੁੱਤ। ਜੇ ਨਹੀਂ ਇਹਦੇ ਕੋਲੇ ਭਾੜਾ ਹੁੰਦਾ ਸੀ, ਘਰੋਂ ਨਹੀਂ ਭਾੜਾ ਦਿੰਦੇ ਸੀ ਵੀ ਕੰਮ ਕਰ ਤੂੰ, ਤੇ ਫਿਰ ਇਹ ਤੁਰ ਕੇ ਵੀ ਜਾਂਦਾ ਸੀ ਪੁੱਤ।
ਅੱਛਾ, ਜੇ ਪਹਾੜਾ ਕਰਾ ਨਹੀਂ ਤਾਂ ਤੁਰ ਕੇ ਵੀ ਖੇਡਣ ਚਲੇ ਜਾਂਦੇ ਸੀ।
ਹਾਂ, ਕਿੱਟ ਲੈ ਜਾਂਦਾ ਪੁੱਤ ਆਪਦੀ ਤੇ ਖੇਡ ਕੇ ਆਉਂਦਾ। ਖੇਡਣ ਦਾ ਇਹਨੂੰ ਬਹੁਤ ਸ਼ੌਂਕ ਆ ਪੁੱਤ। ਘਰੇ ਕੋਈ ਕੰਮ ਹੀ ਖਰਾਬ ਹੋਈ ਜਾਵੇ, ਇਹਨੇ ਜਾਣਾ ਹੀ ਜਾਣਾ ਪੁੱਤ।
ਇਹ ਕਿੰਨੇ ਭੈਣ ਭਰਾ ਨੇ ਮਾਤਾ ਜੀ?
ਇਹ ਚਾਰ ਆ ਪੁੱਤ।
ਚਾਰ ਭੈਣ ਭਰਾ ਨੇ?
ਹਾਂ।
ਦੋ
ਗੁੱਡੀਆਂ ਵੱਡੀਆਂ ਪੁੱਤ ਦੁੱਲੇ ਤੋਂ ਦੋਨੇ।
ਦੋ ਦੁੱਲਾ ਦੀਆਂ ਭੈਣਾਂ ਤੇ ਦੋ ਇਹ ਭਰਾ ਨੇ।
ਹਾਂ ਹਾਂ ਪੁੱਤ।
ਤੇ ਫਿਰ ਜਦੋਂ ਹੁਣ ਅਹ, ਪਿੱਛੇ ਜੇ ਕਹਿੰਦੇ ਇਹਨਾਂ ਦੇ ਮਤਲਬ ਸੱਟ ਵਗੈਰਾ ਲੱਗ ਗਈ ਸੀਗੀ, ਉਹਦਾ ਕੀ ਕਾਰਨ?
ਹਾਂ, ਸੱਟ ਵੱਜ ਗਈ ਸੀ ਪੁੱਤ।
ਉਦੋਂ ਹੁਣ ਤੋਂ ਬਾਅਦ ਫਿਰ ਖਿਡਾਰੀ
ਨਹੀਂ ਖੇਡਣ ਗਿਆ ਪੁੱਤ, ਦੋ ਡੂਢ ਮਹੀਨਾ ਹੋ ਗਿਆ, ਹੁਣ ਘਰੇ ਹੀ ਹੈ ਪੁੱਤ।
ਦੋ ਡੂਢ ਮਹੀਨਾ ਹੋ ਗਿਆ ਘਰੇ ਹੈ।
ਹਾਂ।
ਜਿਹੜੇ ਇਹ ਸਾਡੇ ਕਬੱਡੀ ਪ੍ਰੇਮੀ ਨੇ, ਕਬੱਡੀ ਨੂੰ ਮਤਲਬ ਚਾਹੁੰਦੇ ਨੇ, ਕਬੱਡੀ ਦੇਖਦੇ ਨੇ ਜਾਂ ਕਬੱਡੀ ਖਿਡਾਰੀ ਵੀ ਨੇ, ਤੇ ਤੁਸੀਂ ਉਹਨਾਂ ਨੂੰ ਮਤਲਬ ਕੀ ਕਹਿਣਾ ਚਾਹੁੰਦੇ ਵੀ ਇਹ ਇਹ ਸਾਡਾ ਜਿਹੜਾ ਦੁੱਲਾ ਹੈ ਤਾਂ ਇਹਦੀ ਅਹ, ਜਿਵੇਂ ਹੁਣ ਇਹਨੇ ਆਪਰੇਸ਼ਨ ਦੀ ਗੱਲ ਮੇਰੇ ਨਾਲ ਸਾਂਝੀ ਕੀਤੀ ਹੈ ਨਾ, ਕੀ ਹੋਣਾ ਚਾਹੀਦਾ ਵੀ ਆਪਰੇਸ਼ਨ ਕਿਸੇ ਡਾਕਟਰ ਨੂੰ ਮਿਲ ਲੈਣ ਸਾਡੇ ਸਾਥੀ ਉਹ ਨਾਲ, ਜਾਂ ਕੀ ਇਹਦੀ ਮਦਦ ਹੋਣੀ ਚਾਹੀਦੀ?
ਹਾਂ ਪੁੱਤ। ਹਾਂ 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 ਪੁੱਤ। ਹਾਂ ਪੁੱਤ। ਹਾਂ ਹਾਂ ਹਾਂ। ਹਾਂ, ਮਦਦ ਕਰੋ ਪੁੱਤ, ਇਹਦਾ ਆਪਰੇਸ਼ਨ ਕਰਾਓ।
ਠੀਕ ਹੈ।
ਹੈਂ, ਇਹਨੂੰ ਮੁੜ ਕੇ ਇਹਨੂੰ ਖੁਰਾਕ ਵੀ ਖਾਣ ਨੂੰ ਦਿਓ ਪੁੱਤ। ਘਰੇ ਕਿਉਂ ਇਕੱਲਾ ਕਮਾਊ ਆ, ਦੂਜਾ ਪੁੱਤ ਨਸ਼ਾ ਕਰਦਾ।
ਦੂਜਾ ਨਸ਼ਾ ਕਰਦਾ।
ਹੂੰ।
ਘਰ ਦੇ ਕੀ ਹਾਲਾਤ ਨੇ ਮਾਤਾ ਜੀ?
ਘਰ ਤੇ ਪਤਾ ਹੀ ਕਬੀਲਦਾਰੀ ਤੋਂ।
ਅੱਛਾ, ਇਹੀ ਕਬੀਲਦਾਰੀ ਤੋਰਦਾ ਹੈ, ਯਾਨੀ ਪਿਤਾ ਦਾ ਸਾਇਆ ਸਿਰ ਤੇ ਨਹੀਂ ਹੈਗਾ ਤੇ ਆਪ ਹੀ ਮਤਲਬ ਇਹਨੇ ਅ, ਘਰ ਦਾ ਖਰਚਾ ਵੀ ਇਹਨੇ ਤੋਰਨਾ ਤੇ ਸਾਰਾ ਤੁਹਾਡਾ ਜਾਂ ਪਰਿਵਾਰ ਦਾ ਪਾਲਣ ਪੋਸ਼ਣ ਕਰਦਾ ਹੈ।
ਨਹੀਂ ਪੁੱਤ। ਹਾਂ। ਹਾਂ, ਇਸੇ ਨਹੀਂ ਕਰਨਾ ਪੁੱਤ।
ਦੋਸਤੋ, ਮਾਤਾ ਜੀ ਦਾ ਮਨ ਭਰਿਆ ਹੈ ਹਨਾ। ਮੇਰਾ ਵੀ ਇਸ ਗੱਲ ਤੇ ਐਂ ਲੱਗਦਾ ਵੀ ਬਹੁਤ ਵੱਡੀ ਇੱਕ ਵਿਧਵਾ ਭੈਣ, ਉਹ ਵੀ ਇਹਨੇ ਅ, ਦੁਬਾਰਾ ਉਹ ਤੋਰੀ ਭੈਣ ਨੂੰ ਹਨਾ।
ਵਿਧਵਾ ਭੈਣ ਬੈਠੀ ਸੀ ਘਰੇ ਪੁੱਤ, ਉਹ ਵੀ ਤੋਰੀ ਇਹਨੇ। ਤੋਰੀ ਆ ਪੁੱਤ। ਹਾਂ, ਉਹ ਸਾਲ ਹੋਇਆ ਪੁੱਤ ਤੋਰੀ।
ਉਹਨੂੰ ਮਾਤਾ ਦੱਸ ਰਹੇ ਨੇ ਇੱਕ ਸਾਲ ਹੋ ਗਿਆ।
ਹਾਂ।
ਸਮਾਂ ਪਰਮਾਤਮਾ ਨੇ ਕਿੱਦਾਂ ਦਾ ਲਿਆਂਦਾ
ਕੋਈ ਚੰਗਾ ਨਹੀਂ ਲਿਆਂਦਾ ਪੁੱਤ।
ਤੇ ਕਿੱਦਾਂ ਦਾ ਸਮਾਂ ਆਉਣਾ ਚਾਹੀਦਾ ਸੀ, ਪਰ ਮਾਤਾ ਜੀ ਦਾ ਕਹਿਣ ਦੇ ਮੁਤਾਬਕ ਚੰਗਾ ਸਮਾਂ ਨਹੀਂ ਆਇਆ।
ਹਾਂ। ਨਹੀਂ ਆਇਆ ਪੁੱਤ।
ਤਾਂ ਪਰਮਾਤਮਾ ਨੂੰ ਅਰਦਾਸ ਕਰਦੇ ਆਂ ਮੂਹਰੇ ਵੀ ਦਿਨ ਦੁੱਗਣੀ ਤੇ ਰਾਤ ਚੌਗੁਣੀ ਦੁੱਲਾ ਤਰੱਕੀ ਕਰੇ ਤੇ ਜਿਹੜਾ ਕਿ ਇਹਦਾ ਆਪਰੇਸ਼ਨ ਹੈ
ਹਾਂ ਪੁੱਤ। ਕਿਹੜਾ ਪੁੱਤ ਬਾਹਰ ਵਗ ਜੇ, ਇਹਦਾ ਆਪਰੇਸ਼ਨ ਕਰਵਾ ਕੇ ਬਸ ਇਹੀ ਅਰਦਾਸ ਕਰਦੇ ਆ ਵੀ ਜਿਵੇਂ ਇਹਨੇ ਹੱਡ ਤੜਾਇਆ, ਛੋਟਾ ਜਿਹਾ ਲੱਗਿਆ ਬਚਪਨੇ ਤੋਂ ਪੁੱਤ, ਕਦੇ ਰੋਟੀ ਖਾ ਗਿਆ, ਕਦੇ ਭੁੱਖਾ ਵਗ ਗਿਆ, ਤੇ ਵੀ ਕਿਹੜਾ ਬਾਹਰ ਵਗ ਜੀ।
ਸਕਸੈਸਫੁਲ ਹੋਵੇ। ਦੁੱਲਾ ਜੀ, ਬਾਹਰ ਜਾਣ ਦੀਆਂ ਵੀ ਗੱਲਾਂ ਹੁੰਦੀਆਂ ਨੇ ਤੇ ਦੁੱਲਾ ਜੀ ਤੁਹਾਡੇ ਨਾਲ ਵੀ ਦੁਬਾਰਾ ਅਸੀਂ ਸਾਂਝੀ ਕਰਦੇ, ਮਾਤਾ ਨਾਲ ਬੜੀਆਂ ਦਿਲ ਦੀਆਂ ਗੱਲਾਂ ਕੀਤੀਆਂ ਹਨ। ਮੇਰਾ ਵੀ ਮਨ ਇਸ ਗੱਲ ਤੇ ਭਰਿਆ ਆ ਕਿਉਂਕਿ ਮਾਂ ਪਿਓ ਨੇ ਦੁੱਖ ਦੇਖੇ ਨੇ, ਤੇ ਤੁਹਾਡੇ ਫਾਦਰ ਸਾਹਿਬ ਨਹੀਂ ਹੈਗੇ ਹਨਾ, ਸਿਸਟਰ ਵਿਧਵਾ ਹੋ ਗਈ ਸੀ, ਉਹ ਵੀ ਘਰ ਦਾ ਸਾਰਾ ਤੁਸੀਂ ਦੇਖਿਆ।
ਹਾਂਜੀ।
ਤੇ ਜਿਹੜੀ ਜਿਵੇਂ ਹੁਣ ਕਬੱਡੀ ਦੀ ਗੱਲ ਕਰਾਂਗੇ ਫਿਰ ਆਪਾਂ ਉਸ 'ਤੇ, ਜਿਹੜੀ ਕਬੱਡੀ ਲੀਗ ਕਹਿੰਦੇ ਨੇ ਹਨਾ, ਉਹ ਆਮ ਆਪਣੀ ਚੱਲਦੀ ਰਹਿੰਦੀ ਹੈ, ਹਰ ਸਾਲ ਮੈਂ ਦੇਖਦਾ ਰਹਿੰਦਾ ਹਨਾ।
ਹਾਂਜੀ ਬਾਈ। ਹਾਂਜੀ।
ਤਾਂ ਉਹ ਕੌਣ ਉਹਨੂੰ ਲੀਗ ਨੂੰ ਕਰਾਉਂਦਾ ਹੈ ਤੇ ਉਹਦੇ ਲੀਗ ਦੇ ਤੁਹਾਨੂੰ ਕੀ ਬੈਨੀਫਿਟ ਨੇ ਉਹਦੇ?
ਉਹਦੇ ਬਾਈ ਇਹੀ ਆਪਣੇ ਮਦਨ ਲਾਲ ਕੋਚ ਸਾਹਿਬ ਕਰਾਉਂਦੇ ਆ।
ਮਦਨ ਲਾਲ ਕੋਚ ਸਾਹਿਬ ਨੇ ਕਰਾਉਂਦੇ ਆ,
ਕੋਚ ਸਾਹਿਬ, ਹਾਂਜੀ, ਜਿਹੜੇ ਆਪਣੇ ਡੀ ਏ ਵੀ 'ਚ ਉਹਦੇ ਆਏ ਆ ਪਲੇਅਰ ਫਿੱਟ ਹੋ ਜਾਂਦੇ ਆ ਸਾਰੇ।
ਯਾਨੀ ਫਿਟਨੈਸ ਵਾਸਤੇ ਉਹ ਆਪਣੇ,
ਹਾਂ, ਵੀ ਅਗਲੇ ਸੀਜ਼ਨ ਵੇਲੇ ਮੈਚਾਂ ਵੇਲੇ ਪਲੇਅਰ ਪੂਰੇ ਫਿੱਟ ਹੋ ਜਾਣ ਬਠਿੰਡੇ ਜ਼ਿਲ੍ਹੇ ਦੇ। ਉਹ ਕੋਚ ਸਾਹਿਬ ਐਂ ਕਹਿੰਦੇ, ਗੱਲਾਂ ਕਰਦੇ ਹੁੰਦੇ, ਕਹਿੰਦੇ ਮਾਲਵੇ ਦੇ ਪਲੇਅਰ ਦੋ ਦੋ ਤਿੰਨ ਤਿੰਨ ਕੌਡੀਆਂ ਪਾਉਣ ਵਾਲੇ, ਵੀ ਚਾਲੀ ਮਿੰਟਾਂ ਦਾ ਮੈਚ ਇਹਨਾਂ ਤੋਂ ਖੇਡਿਆ ਨਹੀਂ ਜਾਂਦਾ, ਜਿਹੜੇ ਮਾਲਵੇ ਦੇ ਪਲੇਅਰ ਆ ਜ਼ਿਆਦਾ ਕਰਕੇ।
ਯਾਨੀ ਮਾਲਵੇ ਦੇ ਪਲੇਅਰਾਂ ਦੀ ਉਹਨਾਂ ਨੇ ਸਿਫਤ ਕੀਤੀ।
ਹਾਂ, ਵੀ ਇਹ ਦੋ ਚਾਰ ਰੇਡਰ ਆ ਜਿਹੜੇ ਦੋ ਤਿੰਨ ਕੌਡੀਆਂ ਪਾਉਣ ਵਾਲੇ ਲਗਾਤਾਰ, ਵੀ ਚਾਲੀ ਮਿੰਟ ਕਬੱਡੀਆਂ ਨਹੀਂ ਖੇਡ ਸਕਦੇ ਰੇਡਰ ਜਾਫੀ ਟਾਈਮ 'ਤੇ ਮੈਚ।
ਠੀਕ ਹੈ,
ਵੀ ਮਾ ਮਾਝੇ ਅਤੇ ਦੁਆਬੇ ਵਾਲੇ ਪਲੇਅਰ ਲੰਮਾ ਖੇਡਦੇ ਆ, ਵੀ ਵੀ ਮਾਲਵੇ ਵਾਲੇ ਨੰਬਰਾਂ ਦੀ ਖੇਡਦੇ ਆ ਬਸ, ਦਸ ਨੰਬਰ ਪੰਜ ਨੰਬਰ ਐ।
ਉਹ ਲੰਮਾ ਖੇਡਦੇ ਆ। ਅੱਛਾ, ਜਿਵੇਂ ਆਪਣਾ ਏਰੀਆ ਜਿਹੜਾ ਵੀ ਆਪਾਂ ਨੰਬਰਾਂ 'ਤੇ ਖੇਡਦੇ ਹਾਂ।
ਹਾਂਜੀ। ਹਾਂਜੀ, ਉਹ ਉਹਨਾਂ ਦੇ ਖੁੱਲ੍ਹਾ ਟਾਈਮ ਆ, ਵੀ ਉਹ ਐਂ ਗੱਲਾਂ ਕਰਦੇ ਸੀ। ਅਤੇ ਹੁਣ ਕੋਚ ਸਾਹਿਬ ਨੇ ਜਦੋਂ ਪਿਛਲੀ ਲੀਗ ਚਲਾਈ ਆ, ਉਹਦੇ ਬਹੁਤ ਮੁੰਡੇ ਫਿੱਟ ਹੋਏ।
ਹੂੰ ਹੂੰ ਅੱਛਾ, ਜੇ ਲੀਗ ਚੱਲਣ ਨਾਲ ਜਿਹੜੇ ਖਿਡਾਰੀ ਨੇ ਉਹਨਾਂ ਦੀ ਫਿਟਨੈਸ ਆਉਂਦੀ ਹੈ ਨਾ,
ਹਾਂਜੀ। ਹਾਂ, ਉਹਨਾਂ ਦਾ ਪੂਰਾ ਸਟੈਮਨਾ ਬਣਿਆ ਜੀ, ਚਾਲੀ ਚਾਲੀ ਮਿੰਟ ਮੈਚ ਖੇਡਣਾ।
ਚਾਲੀ ਚਾਲੀ ਮਿੰਟ ਮਿੰਟ ਵਿੱਚ ਖੇਡਦੇ ਆ ਨਾ,
ਹਾਂਜੀ ਹਾਂ, ਵਧੀਆ ਸਟੈਮਨਾ ਬਣਿਆ ਜੀ, ਫਿਰ ਦੋ ਦੋ ਘੰਟੇ ਉੱਥੇ ਗੇਮ ਲਾਈ ਜਾਣੀ।
ਦੋ ਦੋ ਘੰਟੇ ਗੇਮ ਲੱਗਦੀ ਹੈ।
ਹਾਂ, ਦੋ ਢਾਈ ਘੰਟੇ ਗੇਮ ਲਵਾਈ ਜਾਣੀ।
ਇਹ ਕੋਚ ਸਾਹਿਬ ਹੀ ਖਿਡਾਉਂਦੇ ਨੇ ਜਾਂ ਕੋਈ ਹੋਰ ਵੀ ਮਤਲਬ ਰੈਫਰੀ ਵਗੈਰਾ?
ਨਹੀਂ ਨਹੀਂ, ਮਦਨ ਲਾਲ ਕੋਚ ਸਾਹਿਬ ਜੀ। ਬਾਕੀ ਜਿੱਦੇ ਲੀਗ ਹੁੰਦੀ ਹੈ ਸ਼ਨੀਵਾਰ ਨੂੰ, ਉਹਦੇ ਸਾਰਾ ਪ੍ਰਬੰਧ ਹੁੰਦਾ, ਅੱਠ ਟੀਮਾਂ ਹੁੰਦੀਆਂ ਉਹ 'ਚ।
ਹੂੰ ਇਹ ਜਿਹੜੀ ਲੀਗ ਹੈ ਕਿੰਨੇ ਤੋਂ ਕਿੰਨੇ ਦੇ ਕਿੰਨਾ ਸਮਾਂ ਹੁੰਦੀ ਹੈ ਇਹਦੇ ਬਾਰੇ?
ਇਹ ਜੀ ਚਾਲੀ ਮਿੰਟਾਂ ਦਾ ਇੱਕ ਮੈਚ, ਵੀਹ ਪੰਜ ਵੀਹ ਦਾ।
ਵੀਹ ਪੰਜ ਵੀਹ ਦਾ ਇੱਕ ਮੈਚ
ਹਾਂ, ਚਾਲੀ ਮਿੰਟਾਂ ਦਾ ਹੋ ਜਾਂਦਾ।
ਚਾਲੀ ਮਿੰਟ ਦਾ ਹੋ ਜਾਂਦਾ।
ਹਾਂਜੀ, ਉਹ 'ਚ ਅੱਠ ਟੀਮਾਂ ਭਾਗ ਲੈਂਦੀਆਂ, ਅਲੱਗ ਅਲੱਗ ਸਪੋਂਸਰ ਕੀਤੇ ਹੋਏ ਆ ਟੀਮਾਂ ਦੇ।
ਨਹੀਂ, ਇਕੱਲਾ ਬਠਿੰਡਾ ਜ਼ਿਲ੍ਹਾ ਹੀ ਉਹਦੇ ਵਿੱਚ ਆਉਂਦਾ ਹੈ ਜਾਂ ਮਤਲਬ ਕਿਤੋਂ ਵੀ ਕੋਈ ਖਿਡਾਰੀ ਆਉਂਦੇ ਆ?
ਨਹੀਂ, ਜਿਹੜੇ ਆਪਣੇ ਮੰਨ ਕੇ ਚੱਲ ਅਲੱਗ ਟਰਾਇਲ ਲੈ ਕੇ ਐਕਟਿਵ ਪਲੇਅਰਾਂ ਦੀ ਸਿਲੈਕਸ਼ਨ ਹੋਈ।
ਠੀਕ ਹੈ,
ਹਾਂਜੀ, ਇੱਕ ਟੀਮ ਨੂੰ ਇੱਕ ਸਪੋਂਸਰ ਇੱਕ ਕੋਚ ਦਿੱਤਾ ਹੋਇਆ।
ਇੱਕ ਟੀਮ ਨੂੰ ਇੱਕ ਸਪਾਂਸਰ ਤੇ ਕੋਚ ਦਿੱਤਾ ਹੈ।
ਇੱਕ ਸਪੋਂਸਰ ਅਤੇ ਇੱਕ ਕੋਚ। ਹਾਂਜੀ, ਮੰਨ ਕੇ ਸਪੋਂਸਰ ਉਹ ਆ ਜਿਹਨੇ ਟੀਮ ਦਾ ਜੀ ਕਿੱਟਾਂ ਬਣਾਈ ਆ, ਪਾਰਟੀਸਪੇਟ ਦਿੱਤਾ ਪੰਜਾਹ ਹਜ਼ਾਰ ਜਿੰਨਾ ਵੀ ਰੱਖਿਆ ਕੋਚ ਸਾਹਿਬ ਨੇ।
ਹੂੰ
ਹਾਂਜੀ, ਸਿਕਿਉਰਿਟੀ ਦਿੱਤੀ ਪਲੇਅਰਾਂ ਦੀ।
ਯਾਨੀ ਬਹੁਤ ਹੀ ਵਧੀਆ ਸੋਚ ਹੈ ਕੋਚ ਸਾਹਿਬ ਦੀ, ਹੈ ਨਾ, ਖਿਡਾਰੀਆਂ ਲਈ ਬੜਾ ਕੁਛ ਤੁਹਾਡੇ ਦੱਸਣ ਮੁਤਾਬਕ ਬੜਾ ਕੁਛ ਕਰ ਰਹੇ ਨੇ। ਤਾਂ ਤੁਸੀਂ ਕਿਤੇ ਕੋਈ ਬਾਹਰ ਦਾ ਤੁਹਾਡਾ ਨਹੀਂ ਆਇਆ ਸੀਗਾ ਵੀ ਕੋਈ ਬਾਹਰ ਦਾ, ਜਿਵੇਂ ਬਾਹਰ ਆਪਣੇ ਖਿਡਾਰੀ ਜਾਂਦੇ ਨੇ, ਤਾਂ ਬਾਹਰ ਜਾਣ ਦਾ ਕੋਈ ਮਾਧਿਅਮ ਬਣਿਆ ਨਹੀਂ ਕੋਈ?
ਹਾਂਜੀ ਹਾਂਜੀ। ਨਹੀਂ, ਐਤਕੀ ਹੋਈ ਸੀ ਬਾਈ ਗੱਲ, ਮੁੜ ਕੇ ਮੇਰੇ ਸੱਟ ਵੱਜ ਗਈ ਅਤੇ ਬਾਅਦ 'ਚ ਉਹਨਾਂ ਨੇ ਕਿਹਾ ਕੁਹਾ ਨਹੀਂ ਪਤਾ ਲੱਗਿਆ।
ਅੱਛਾ, ਤੁਸੀਂ ਬਾਹਰ ਜਾਣਾ ਸੀ ਤੇ ਤੁਹਾਡੇ ਸੱਟ ਲੱਗ ਗਈ।
ਹਾਂਜੀ।
ਇਹ ਪਰਮਾਤਮਾ ਦੇ ਲਾ ਲਓ ਹੈ ਨਾ, ਜਾਂ ਤੇਰੀ ਕਿਸਮਤ ਦੀ ਗੱਲ ਕਰ ਲਈਏ, ਤਾਂ ਜਿਹੜੇ ਕਬੱਡੀ ਪ੍ਰੇਮੀ ਨੇ, ਤਾਂ ਮੈਂ ਤਾਂ ਉਹਨਾਂ ਨੂੰ ਬੇਨਤੀ ਕਰੂੰਗਾ ਵੀ ਉਹ ਤੁਹਾਡੀ ਇਸ ਪ੍ਰਤੀ ਸੋਚ ਨੂੰ ਸਮਝਦੇ ਹੋਏ ਵੀ ਤੁਹਾਡੀ ਉਹ ਜ਼ਰੂਰ ਮਦਦ ਕਰਨ, ਤਾਂ ਜਿਹੜਾ ਤੁਹਾਡੇ ਤੁਸੀਂ ਮਤਲਬ ਆਪਰੇਟ ਕਰਾਉਣਾ ਹੈ ਉਹ ਤੁਹਾਡਾ ਹੋ ਸਕੇ।
ਹਾਂਜੀ ਹਾਂਜੀ। ਹਾਂਜੀ ਬਾਈ।
ਤੇ ਉਹ ਪਰਮਾਤਮਾ ਅੱਗੇ ਅਰਦਾਸ ਦੁਬਾਰਾ ਫੇਰ ਬੇਨਤੀ ਕਰਾਂਗੇ ਪਰਮਾਤਮਾ ਨੂੰ ਵੀ ਸਕਸੈਸਫੁਲ ਰਵੇ।
ਹੂੰ ਹੂੰ।
ਤਾਂ
ਹਾਂਜੀ, ਪਹਿਲੇ ਬਾਈ ਬਹੁਤ ਹੋ ਗਏ ਮੇਰੇ ਤਾਂ ਹੁਣ ਆਹ ਦੂਜਾ ਆਪਰੇਸ਼ਨ ਆ ਗੋਡੇ ਦਾ।
ਅੱਛਾ, ਦੂ ਇਸ ਗੋਡੇ ਦਾ ਤੁਹਾਡਾ ਦੂਜਾ ਆਪਰੇਸ਼ਨ ਹੋ ਰਿਹਾ।
ਹਾਂ ਬਈ।
ਇਹ ਕਾਰਨ ਸੱਟ ਵੱਜਣ ਦਾ ਕੀ ਕਾਰਨ ਆ, ਉਹ ਵੀ ਆਪਾਂ ਉਹਦੇ ਤੇ ਵੀ ਆ ਜਾਈਏ।
ਉਹ ਕੀ ਪਤਾ ਬਈ, ਚੰਗਾ ਭਲਾ ਨਾ ਕੋਈ ਉਹ ਹੋਇਆ।
ਨਹੀਂ, ਜਦੋਂ ਤੁਸੀਂ ਮੰਨ ਲਓ ਸਟੈਪ ਬਾਈ ਸਟੈਪ ਖੇਡਦੇ ਹੋ ਤਾਂ ਉਹਦੇ ਕੋਈ ਐਂ ਲੱਗਦਾ ਵੀ ਆਪਾਂ ਨੂੰ ਆਹ ਇਦਾਂ ਨਹੀਂ ਕਰਨਾ ਚਾਹੀਦਾ ਸੀ ਕੀ?
ਹਾਂਜੀ। ਨਹੀਂ ਬਾਈ, ਉਹ ਮੈਚ ਤੇ ਨਹੀਂ ਪਤਾ ਲੱਗਦਾ ਵੀ ਜਿੱਦਾਂ ਵੀ ਆ, ਉਹ ਆਪਾਂ ਦੀ ਕਿਸਮਤ ਮਾੜੀ ਲਾ ਲਓ, ਵੱਜਦੀ ਆ ਸੱਟ। ਵੱਜਦੀ ਹਾਂ, ਜਦੋਂ ਜਮਾਂ ਐਂ ਪਤਾ ਲੱਗ ਗਿਆ ਵੀ ਹੁਣ ਠੀਕ ਹੈ ਐਂਡ 'ਤੇ ਵਧੀਆ ਪੀਕ 'ਤੇ ਆ ਗਏ, ਵਧੀਆ ਖੇਡਣ ਲੱਗ ਗਏ, ਬਸ ਉਦੋਂ ਸੱਟ ਵੱਜਣੀ।
ਇਸ ਮਨ ਮੰਨ ਲਓ ਸੱਟ ਵੱਜ ਜਾਂਦੀ। ਹੂੰ ਹੂੰ ਠੀਕ ਹੈ।
ਜਦੋਂ ਅਨਫਿੱਟ ਆ ਉਦੋਂ ਨਹੁੰ ਵੀ ਨਹੀਂ ਟੁੱਟਣਾ।
ਅੱਛਾ, ਜਦੋਂ ਅਨਫਿੱਟ ਹੈ ਉਦੋਂ ਨੌ ਵੀ ਟੁੱਟਦਾ ਜਾਂ ਜਾਣੀ ਮਤਲਬ ਆਮ ਰੋਜ਼ਮਰਾ ਜ਼ਿੰਦਗੀ ਦੇ ਵਿੱਚ ਆਪਾਂ ਤੁਰੇ ਫਿਰਦੇ ਹਾਂ।
ਉਦੋਂ ਕੁਛ ਨਹੀਂ ਹੋਣਾ। ਹਾਂ। ਹਾਂ, ਅਤੇ ਜਦੋਂ ਐਂ ਪੂਰਾ ਫਿੱਟ ਹੋ ਗਿਆ ਪੀਕ 'ਤੇ ਵੀ ਹਾਂ ਪਤਾ ਵੀ ਹੁਣ ਓਕੇ ਆ ਜਮਾਂ ਗੱਡੀ ਲੈ ਜਾਂਦੇ ਆ, ਉਦੋਂ ਸੱਟ ਵੱਜਣੀ।
ਦੁੱਲਾ ਜੀ, ਜਿਵੇਂ ਮਾਨ ਸਨਮਾਨ ਦੀ ਆਪਾਂ ਜੇ ਗੱਲ ਕਰੀਏ ਹੈ ਨਾ, ਜਿਵੇਂ ਖਿਡਾਰੀਆਂ ਦੇ ਮਾਨ ਸਨਮਾਨ ਹੁੰਦੇ ਨੇ, ਤੁਹਾਡੇ ਕਿੰਨੇ ਕੁ ਕੋਈ ਸਨਮਾਨ ਹੋਏ ਜਾਂ ਹਜੇ ਕੀ ਉਹਦੇ ਬਾਰੇ ਕੋਈ ਮਾਨ ਸਨਮਾਨ ਇੱਦਾਂ ਦਾ ਕੋਈ ਨਹੀਂ ਹੋਇਆ?
ਹਾਂਜੀ ਬਈ। ਨਹੀਂ ਬਈ, ਨਹੀਂ ਹੋਇਆ। ਨਹੀਂ, ਇੱਕ ਹੀ ਹੋਇਆ ਸੀ ਆਪਾਂ ਨੂੰ ਇਕੱਤੀ ਹਜ਼ਾਰ ਰੁਪਈਏ ਨਾਲ
ਇੱਕ ਥਾਂ 'ਤੇ ਇਕੱਤੀ ਹਜ਼ਾਰ ਰੁਪਏ ਨਾਲ ਤੁਹਾਡਾ ਸਨਮਾਨ ਕੀਤਾ ਸੀਗਾ।
ਆਪਣੇ ਪਿੰਡ ਹੀ ਕੀਤਾ। ਹਾਂਜੀ, ਉਹ ਵੀ ਨਹੀਂ ਹੋਇਆ ਭਾਈ, ਟੂਰਨਾਮੈਂਟ 'ਤੇ ਮਾੜਾ ਲੜਾਈ ਹੋ ਗਈ, ਰੌਲਾ ਪੈ ਗਿਆ, ਟੂਰਨਾਮੈਂਟ ਹੀ ਆਪਣਾ ਕੈਂਸਲ ਹੋ ਗਿਆ।
ਅੱਛਾ, ਉਸ ਟਾਈਮ ਇਕੱਤੀ ਹਜ਼ਾਰ ਰੁਪਏ ਦਾ ਤੁਹਾਡਾ ਮਾਨ ਸਨਮਾਨ ਹੋਣਾ ਸੀ ਤਾਂ ਉਦੋਂ ਟੂਰਨਾਮੈਂਟ ਦੇ ਵਿੱਚ ਯਾਨੀ ਕਲੇਸ਼ ਪੈ ਗਿਆ, ਆਪਾਂ ਇਹ ਕਹੋਗੇ ਨਾ, ਤਾਂ ਉਹ ਵੀ ਹਜੇ ਆਓ ਵਿੱਚ ਵਿਚਾਲੇ ਰਹਿ ਗਿਆ।
ਹਾਂਜੀ। ਹਾਂਜੀ।
ਨਹੀਂ, ਜਿਹੜੀਆਂ ਤੁਹਾਡੇ ਅੱਜ ਜਿਵੇਂ ਕਬੱਡੀ ਖੇਡਦਿਆਂ ਦੇ ਤੁਹਾਡੇ ਸੱਟਾਂ ਫੇਟਾਂ ਲੱਗੀਆਂ, ਉਸ ਟਾਈਮ ਤੁਹਾਡੀ ਕਿਸੇ ਕਬੱਡੀ ਪ੍ਰੇਮੀ ਨੇ ਜਾਂ ਮਤਲਬ ਹੋਰ ਕਿਸੇ ਦੋਸਤ ਮਿੱਤਰ ਨੇ ਕੋਈ ਮਦਦ ਕੀਤੀ ਹੋਵੇ?
ਹਾਂ। ਹੂੰ। ਨਹੀਂ ਬਈ, ਕੋਈ ਨਹੀਂ ਕਰਦਾ।
ਕਾਰਨ?
ਕਾਰਨ ਕੋਈ ਨਹੀਂ ਵੀ, ਕਰਦੇ ਨਹੀਂ ਮਦਦ ਕੋਈ ਵੀ, ਫੜਦੇ ਨਹੀਂ। ਜਿੰਨਾ ਟਾਈਮ ਨੰਬਰ ਲੈਂਦੇ ਉਹਨਾਂ ਟਾਈਮ ਜੇ ਕੋਈ ਫੋਨ ਲਾ ਲੂਗਾ ਆ ਜਾਂਦੇ ਆ ਨਾ, ਬਾਹਰੋਂ ਵੀ ਫੋਨ ਆਉਂਦੇ ਆ, ਇੱਧਰੋਂ ਇੰਡੀਆ 'ਚ ਵੀ ਲਾ ਲੈਂਦੇ ਆ।
ਹੂੰ
ਤਾਂ ਅਗਲੇ ਦਾ ਬਸ ਪਹਿਲਾ ਸਵਾਲ ਇਹੀ ਹੁੰਦਾ ਵੀ ਦੁੱਲੇ ਨੂੰ ਰੈਟ ਹੋਈ ਆ ਵੀ ਹਾਂ ਉਹਨੂੰ ਕਹਿ ਵੀ ਦੁੱਲਾ ਬੱਗਾ ਕਹਿ।
ਤੁਹਾਡਾ ਨਾਮ ਵੀ ਦੁੱਲਾ ਹੈ।
ਹਾਂਜੀ।
ਦੁੱਲਾ ਤੁਹਾਡਾ ਜਿਹੜਾ ਉਸਤਾਦ ਦੀ ਗੱਲ ਕਰਦੇ ਹੋ ਤੁਸੀਂ।
ਉਸ ਹਾਂ, ਉਹਨੂੰ ਕਹਿੰਦੇ ਆ ਵੀ ਦੁੱਲੇ ਬੱਗੇ ਨੂੰ ਕਹਿ ਤੇਰੀ ਮਦਦ।
ਅੱਛਾ, ਉਹ ਕਹਿੰਦੇ ਵੀ ਦੁੱਲੇ ਬੱਗੇ ਨੂੰ ਕਹਿ ਦੇ ਉਹ।
ਹਾਂ, ਉਹਨਾਂ ਕੋਲ ਆਹੀ ਸਵਾਲ, ਹੋਰ ਕੁਛ ਨਹੀਂ ਉਹਨਾਂ ਨੇ ਫੋਨ ਲਾ ਕੇ ਪੁੱਛਣਾ। ਜਿਹੜੇ ਦਾ ਵੀ ਫੋਨ ਆਊ, ਬਾਹਰੋਂ ਵੀ ਆਏ ਆ ਬਹੁਤ ਹੈ ਨਾ, ਇੰਡੀਆ 'ਚ ਵੀ ਕੋਈ ਫੋਨ ਲਾਊ, ਦੁੱਲੇ ਨੂੰ ਕਹਿ ਦੇ, ਦੁੱਲੇ ਨੂੰ ਕਹਿ ਦੇ ਵੀ ਉਹਦੇ ਪੈਸੇ ਨਾਲ ਥੋੜ੍ਹੀ ਵਰਤਣਾ ਆਪਾਂ ਬੰਦੇ ਨਾਲ ਹੈ ਨਾ ਰੱਖਣਾ।
ਹੂੰ ਹੂੰ ਉਹ ਤੁਹਾਡਾ ਉਸਤਾਦ ਹੈ ਵੀ ਹਰ ਟਾਈਮ ਹਰ ਵੇਲੇ ਆਪਾਂ ਮਤਲਬ ਇੱਕ ਪਰਸਨ ਨੂੰ ਆਪਾਂ ਇਹ ਥੋੜ੍ਹਾ ਜਿਹਾ ਉਹ।
ਹਾਂ। ਹਾਂ। ਨਹੀਂ ਬਾਈ, ਸਪੋਰਟ ਬਹੁਤ ਕਰਦੇ, ਜਦੋਂ ਜਾਂਦਾ ਉਦੋਂ ਵੀ ਕਹਿੰਦਾ ਪੈਸੇ ਲੈ ਜਾ, ਮੈਂ ਲੈ ਕੇ ਨਹੀਂ ਆਉਂਦਾ ਉਦੋਂ।
ਠੀਕ ਹੈ, ਮਤਲਬ ਉਹ ਨਹੀਂ।
ਹਾਂ, ਨਹੀਂ ਆਪਾਂ ਕਦੇ ਲੈਤੇ, ਜਦੋਂ ਜਾਂਦਾ ਮਿਲਣ ਜਾਂ ਮੈਚ 'ਤੇ ਉਦੋਂ ਵੀ ਦਿੰਦਾ ਪੈਸੇ, ਮੈਂ ਲੈਤੇ ਨਹੀਂ।
ਠੀਕ ਹੈ,
ਹਾਂਜੀ, ਬਸ ਇਹੀ ਆ ਵੀ ਉਹ ਕਹਿੰਦੇ ਵੀ ਉਹਨੂੰ ਕਹਿ, ਉਹਨੂੰ ਕਹਿ।
ਜਾਣੀ ਤੁਹਾਨੂੰ ਫੋਨ ਜ਼ਰੂਰ ਆਉਂਦੇ ਨੇ ਪਰ ਮਦਦ ਨਹੀਂ ਕੋਈ ਕਰਦਾ, ਹੈ ਨਾ?
ਹਾਂ। ਨਹੀਂ। ਨਹੀਂ ਕਰ।
ਲਓ ਜੀ ਦੋਸਤੋ, ਦੁੱਲਾ ਜੀ ਨਾਲ ਆਪਾਂ ਗੱਲਾਂ ਬਾਤਾਂ ਕੀਤੀਆਂ ਹੈ ਨਾ, ਉਹਨਾਂ ਦੀ ਮਾਤਾ ਨਾਲ ਗੱਲਾਂ ਬਾਤਾਂ ਕੀਤੀਆਂ ਤੇ ਕਬੱਡੀ ਜਿਹੜੇ ਪ੍ਰੇਮੀ ਨੇ ਕਬੱਡੀ ਨੂੰ ਬੜੇ ਸ਼ੌਂਕ ਨਾਲ ਦੇਖਦੇ ਆ, ਤਾਂ ਉਹਨਾਂ ਨਾਲ ਵੀ ਆਪਾਂ ਗੱਲਾਂ ਬਾਤਾਂ ਕੀਤੀਆਂ। ਤਾਂ ਜਿਹੜੇ ਦੁੱਲਾ ਜੀ ਨੇ ਇਹਨਾਂ ਦੀ ਮਦਦ ਕਰਨਾ ਉਹ ਫਰਜ਼ ਬਣਦਾ ਹੈ ਉਹਨਾਂ ਸ਼ਖਸੀਅਤਾਂ ਦਾ ਜਿਹੜੇ ਸਾਡੇ ਕਬੱਡੀ ਦੇ ਪ੍ਰੇਮੀ ਨੇ ਤੇ ਜਾਂ ਜਿਹੜੇ ਕਬੱਡੀ ਨੂੰ ਚਾਹੁਣ ਵਾਲੇ ਨੇ। ਤਾਂ ਇਸ ਤਰ੍ਹਾਂ ਦੇ ਖਿਡਾਰੀਆਂ ਦੀ ਸਾਨੂੰ ਮਦਦ ਕਰਨੀ ਚਾਹੀਦੀ ਹੈ।
ਤਾਂ ਦੋਸਤੋ, ਇਹਨੇ ਇੱਕ ਅ, ਦੁੱਲਾ ਜੀ ਨੇ ਦੱਸਿਆ ਜਿਵੇਂ ਆਪਰੇਸ਼ਨ ਕਰਾਉਣਾ ਹੈ ਨਾ, ਤਾਂ ਜ਼ਰੂਰ ਇਹਦੀ ਅ, ਮਦਦ ਕੀਤੀ ਜਾਵੇ। ਘਰ ਦੇ ਅਸੀਂ ਤੁਹਾਨੂੰ ਵੀਡੀਓ ਰਾਹੀਂ ਵੀ ਹਾਲਾਤ ਵੀ ਦਿਖਾਵਾਂਗੇ, ਮਾਤਾ ਜੀ ਨੇ ਵੀ ਦੱਸਿਆ ਸਾਨੂੰ, ਤਾਂ ਇਹ ਉਹ ਵੀਡੀਓ ਰਾਹੀਂ ਤੁਹਾਨੂੰ ਲੱਗ ਜੂਗਾ ਪਤਾ ਸਾਰਾ ਵੀ ਅ, ਕੀ ਕੀ ਅਸੀਂ ਇਹਦੇ ਵਿੱਚ ਅ, ਦੱਸਿਆ। ਤਾਂ ਇਸ ਤਰ੍ਹਾਂ ਦੀਆਂ ਵੀਡੀਓ ਦੇਖਣ ਦੇ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ, ਲਾਈਕ, ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਸਾਡੇ ਬਾਈ ਦੁੱਲਾ ਜੀ ਦੀ ਜਿਹੜੀ ਅਸੀਂ ਵੀਡੀਓ ਕੀਤੀ ਹੈ ਤੁਹਾਨੂੰ ਕਿੱਦਾਂ ਦੀ ਲੱਗੀ। ਧੰਨਵਾਦ ਜੀ।